ਆਮ ਆਦਮੀ ਪਾਰਟੀ ਦੇ ਦਿਹਾਤੀ ਪਟਿਆਲਾ ਤੋਂ ਉਮੀਦਵਾਰ ਕਰਨਵੀਰ ਸਿੰਘ ਟਿਵਾਣਾ ਵੱਲੋਂ ਆਪਣੇ ਸਮਰਥਕਾਂ ਸਮੇਤ ਨਾਭਾ 'ਚ ਰੋਡ ਸ਼ੋਅ ਕੱਢਿਆ ਗਿਆ। ਇਸ ਦੌਰਾਨ ਟਿਵਾਣਾ ਨੇ ਦਾਅਵਾ ਕੀਤਾ ਹੈ ਕਿ ਵਿਧਾਨ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਸੌ ਤੋਂ ਵੱਧ ਸੀਟਾਂ ਤੇ ਬਹੁਮਤ ਹਾਸਲ ਕਰੇਗੀ।
ਲੋਕਾਂ 'ਚ ਬੜਾ ਉਤਸ਼ਾਹ ਹੈ। ਜਦੋਂ ਅਸੀਂ ਗਏ ਪਿੰਡਾਂ 'ਚ, ਲੋਕ ਕਹਿੰਦੇ ਤੁਸੀਂ ਆਪਣੇ ਘਰ ਜਾਓ, ਇਹ ਕੰਮ ਸਾਡਾ ਹੈ, ਅਸੀਂ ਆਪੇ ਪਤੀਲੀ ਮਾਂਜ ਦਿਆਂਗੇ ਇਹਨਾਂ ਦੀ, ਐਸਾ ਨੱਕਾ ਲਾਵਾਂਗੇ ਮੁੜ ਕੇ ਭੋਰਾ ਲੀਕਿੰਗ ਨਹੀਂ ਛੱਡਦੇ। ਪੂਰੇ ਪੰਜਾਬ 'ਚ ਮਾਹੌਲ ਬੜਾ ਸ਼ਾਨਦਾਰ ਹੈ ਜੀ। ਕੁਛ ਰੌਲਾ ਪਾਉਂਦੇ ਨੇ ਮਾਝੇ 'ਚ ਘੱਟ ਹੈ, ਪਰ ਮਾਝੇ 'ਚ ਇਹਨਾਂ ਨੇ ਇੰਨਾ ਪ੍ਰੈਸ਼ਰ ਪਾਇਆ ਹੋਇਆ ਲੋਕਾਂ ਤੇ, ਇੰਨਾ ਡਰਾਇਆ ਹੋਇਆ ਹੈ ਆਪਣੀ ਗੁੰਡਾਗਰਦੀ ਨਾਲ। ਆਮ ਆਦਮੀ ਪਾਰਟੀ ਮਾਝਾ, ਮਾਲਵਾ ਤੇ ਦੁਆਬਾ ਬਹੁਤ ਸ਼ਾਨਦਾਰ ਜਿੱਤ ਪ੍ਰਾਪਤ ਕਰੂਗੀ। ਸੌ ਤੋਂ ਉੱਪਰ ਸੀਟਾਂ ਲੈ ਕੇ ਜਾਵਾਂਗੇ। ਅੱਜ ਮੈਂ ਗੁਰੂ ਦੀ ਹਜ਼ੂਰੀ 'ਚ ਖੜ੍ਹ ਕੇ ਇੱਥੇ ਕਹਿਣਾ।
ਵੈਸੇ ਤਾਂ ਅਜੋਕੇ ਤੌਰ ਤੇ ਹਰ ਪਾਰਟੀ ਸੱਤਾ ਦੇ ਸੁਪਨੇ ਦੇਖ ਰਹੀ ਹੈ, ਪਰ ਲੋਕ ਇਹ ਤਾਜ ਕਿਸ ਦੇ ਸਿਰ ਤੇ ਸਜਾਉਂਦੇ ਨੇ, ਇਹ ਦੇਖਣਾ ਕਾਫੀ ਦਿਲਚਸਪ ਹੋਵੇਗਾ। ਨਾਭਾ ਤੋਂ ਰਾਹੁਲ ਖੁਰਾਨਾ, Jagbani ਟੀਵੀ ਲਈ। ਜੇਕਰ ਤੁਹਾਡੇ ਆਲੇ ਦੁਆਲੇ ਹੈ ਕੋਈ ਖਬਰ ਤੇ Jagbani ਨਾਲ ਕਰਨਾ ਚਾਹੁੰਦੇ ਹੋ ਸਾਂਝੀ, ਤਾਂ ਈਮੇਲ ਕਰੋ selfie reporter at Jagbani dot com ਤੇ।